Tarlok Basrawa. ਤੇ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਠੰਡ ਜਿਹੜੀ ਬਹੁਤ ਜ਼ਿਆਦਾ ਜ਼ੋਰਾਂ ਤੇ ਪੈ ਰਹੀ ਹੈ ਤੇ ਨਾਲ ਨਾਲ ਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਆ ਤੇ ਅੱਜ ਸ਼ਹੀਦੀ ਦਿਹਾੜੇ ਜਿਹੜੇ ਉਹ ਸਮਾਪਤ ਹੋ ਜਾਣੇ ਆ, ਠੀਕ ਹੈ ਜੀ। ਤੇ ਬਾਕੀ 2-3 ਦਿਨਾਂ ਤੱਕ ਨਵਾਂ ਸਾਲ ਵੀ ਜਿਹੜਾ ਚੜ੍ਹ ਰਿਹਾ ਜੀ ਤੇ 2025 ਸਾਲ ਨੂੰ ਕਰਾਂਗੇ ਅਲਵਿਦਾ ਤੇ 2026 ਨੂੰ ਕਰਾਂਗੇ ਸਲੂਟ। 2026 ਸਾਲ ਤੁਹਾਡੇ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਏ, ਖੇੜੇ ਲੈ ਕੇ ਆਏ। ਤੁਸੀਂ ਨਵੇਂ ਸਾਲ ਵਿੱਚ ਤਰੱਕੀਆਂ ਕਰੋ, ਖੁਸ਼ੀਆਂ ਮਾਣੋ, ਮਾਲਕ ਤੁਹਾਡੇ ਕੰਮਾਂ ਵਿੱਚ ਵਾਧਾ ਕਰੇ। ਤੇ ਦੂਜੀ ਗੱਲ ਕਰਦੇ ਹਾਂ ਧੁੰਦ ਦੀ। ਧੁੰਦ ਜਿਹੜੀ ਬਹੁਤ ਜ਼ਿਆਦਾ ਪਈ ਹੋਈ ਹੈ ਤੇ ਦੂਰ ਦੂਰ ਤੱਕ ਕੁਛ ਨਹੀਂ ਦਿਸਦਾ, ਤੁਸੀਂ ਦੇਖ ਰਹੇ ਹੋ, ਧੁੰਦ ਵਿੱਚ ਦਿਸਦਾ ਕੁਛ ਨਹੀਂ। ਤੇ ਠੰਡ ਵੀ ਬਹੁਤ ਜ਼ਿਆਦਾ, ਧੁੰਦ ਵੀ ਬਹੁਤ ਜ਼ਿਆਦਾ ਹੈ, ਪਰ ਧੁੰਦ ਵਿੱਚ ਬੱਚਿਆਂ ਨੂੰ ਠੰਡ ਨਹੀਂ ਲੱਗਦੀ। ਆਹ ਦੇਖੋ ਜੀ, ਇਹਨੂੰ ਹੋਰ ਕੋਈ ਕੰਮ ਨਹੀਂ, ਸਵੇਰੇ ਉੱਠ ਕੇ ਪਹਿਲਾਂ ਪਤੰਗ ਹੀ ਚੜ੍ਹਾਉਂਦਾ ਹੈ। ਸਕੂਲੋਂ ਛੁੱਟੀਆਂ ਪਈਆਂ ਵੇ।
ਤੇ ਚਾਰ ਛੁੱਟੀਆਂ ਰਹਿ ਗਈਆਂ।
ਚਾਰ ਛੁੱਟੀਆਂ ਰਹਿ ਗਈਆਂ। ਠੀਕ ਹੈ, ਤੇ ਇਹਨੂੰ ਠੰਡ ਨਹੀਂ ਲੱਗਦੀ, ਇਹ ਸਵੇਰੇ ਉੱਠ ਕੇ ਪਹਿਲਾਂ ਪਤੰਗ ਚੜ੍ਹਾਉਂਦਾ, ਚਾਹ ਬਾਅਦ ਚ ਪੀਂਦਾ ਜਾ ਕੇ। ਇਸ ਕਰਕੇ ਮਿੱਤਰ ਪਿਆਰਿਓ, ਠੰਡ ਜਿਹੜੀ ਬਹੁਤ ਜ਼ਿਆਦੀ ਏ ਤੇ ਠੰਡ ਤੋਂ ਬਚ ਕੇ ਟੋਪੀ ਪਾ ਕੇ ਰੱਖਣੀ, ਪਰਨਾ ਬੰਨ੍ਹ ਕੇ ਰੱਖਣਾ ਹੈ, ਮੂੰਹ ਲਪੇਟ ਕੇ ਰੱਖਣਾ ਹੈ, ਤਾਂ ਕਿ ਠੰਡ ਤੋਂ ਆਪਾਂ ਬਚ ਸਕੀਏ। ਬਾਕੀ ਬਾਕੀ ਕੱਲ੍ਹ ਤੋਂ ਤਕਰੀਬਨ ਕੰਮ ਵੀ ਜਿਹੜੇ ਸ਼ੁਰੂ ਹੋ ਜਾਣੇ ਆ। ਬਾਕੀ ਮੈਂ ਤੁਹਾਡਾ ਆਪਣਾ Tarlok Basrawa, ਸਾਡਾ ਯੂਟਿਊਬ ਚੈਨਲ Tarlok Basrawa ਔਰ ਸਾਡਾ ਇੰਸਟਾਗ੍ਰਾਮ ਚੈਨਲ ਵੀ Tarlok Basrawa ਦੇ ਨਾਂ ਤੇ ਚੱਲਦਾ ਹੈ। ਤੇ ਸਾਡੇ ਚੈਨਲ ਨੂੰ ਕਰੋ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਜਿਹੜੀ ਪਹੁੰਚਦੀ ਰਹੇ। ਲਓ ਜੀ, ਧੁੰਦ ਨੇ ਬੜੀ ਕਹਿਰ ਜਿਹੜਾ ਕੀਤਾ ਹੋਇਆ ਵੇ। ਆ ਜਾਨਵਰ ਹੀ ਉੱਡ ਰਹੇ ਆ ਤੇ ਪਤਾ ਨਹੀਂ ਲੱਗਦਾ। ਹਾਂਜੀ, 20 ਕੁ ਮੀਟਰਾਂ ਤੱਕ ਅੱਗੇ ਕੋਈ ਦਿਸਦਾ ਕੁਛ ਨਹੀਂ ਗਾ ਤੇ ਬਹੁਤ ਜ਼ਿਆਦਾ ਜਿਹੜੀ ਧੁੰਦ ਜਿਹੜੀ ਪਈ ਹੋਈ ਹੈ। ਤੇ ਬਾਕੀ ਇਹਨਾਂ ਦਿਨਾਂ 'ਚ ਕੰਮਕਾਰ ਵੀ ਤਕਰੀਬਨ ਠੱਪ ਹੁੰਦੇ ਆ ਤੇ ਪ੍ਰੋਗਰਾਮ ਵੀ ਠੱਪ ਹੈਗੇ ਆ। ਤੇ ਹੈਂਡਲੂਮ ਦਾ ਕੰਮ ਉਹ ਵੀ ਠੰਡ ਵਿੱਚ ਜਿਹੜਾ ਉਹ ਥੋੜ੍ਹੇ ਘੱਟ ਏ ਠੰਡ ਕਰਕੇ। ਤੇ ਬਾਕੀ ਮਿਲਦੇ ਹਾਂ ਕਿਸੇ ਦਿਨ ਪ੍ਰੋਗਰਾਮ ਤੇ। ਤੁਹਾਡਾ ਆਪਣਾ Tarlok Basrawa, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਵਾਰ ਫਿਰ ਕਹਿ ਦਈਏ ਕਿ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ, ਤੁਹਾਨੂੰ ਤੇ ਤੁਹਾਡੇ ਪਰਿਵਾਰਾਂ ਨੂੰ ਲੱਖ ਲੱਖ ਮੁਬਾਰਕਾਂ। ਨਵਾਂ ਸਾਲ ਤੁਹਾਡੇ ਵਾਸਤੇ ਤਰੱਕੀਆਂ ਲੈ ਕੇ ਆਏ, ਚੜ੍ਹਦੀ ਕਲਾ ਲੈ ਕੇ ਆਵੇ, ਖੁਸ਼ੀਆਂ ਖੇੜੇ ਲੈ ਕੇ ਆਏ ਜੀ। ਧੰਨਵਾਦ ਜੀ। ਹਾਂਜੀ।